ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਪਜਾਮੇ ਦੇ ਜੇਬ ਲਾਉਣੀ, ਤੇ ਆਪਾਂ ਤੁਹਾਨੂੰ ਜੇਬ ਲਾਉਣੀ ਦੱਸਾਂਗੇ ਵੀ ਮੈਂ ਕਿਸ ਤਰੀਕੇ ਨਾਲ ਜੇਬ ਲਾਉਣੀ ਹੈ। ਤੇ ਆਜੋ ਜੀ, ਆਪਾਂ ਪਹਿਲਾਂ ਤੁਹਾਨੂੰ ਕੱਟ ਕੇ ਦਿਖਾਈਏ ਵੀ ਜੇਬ ਕਿਸ ਤਰ੍ਹਾਂ, ਕਿੰਨੇ ਇੰਚ ਲੰਬੀ ਚੌੜੀ ਕੱਟੀ ਦੀ ਹੈ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਆਪਦਾ ਬਲੌਗ। ਤੇ ਸਭ ਤੋਂ ਪਹਿਲਾਂ ਜੀ ਤੁਸੀਂ ਕੱਪੜਾ ਲੈ ਲਿਓ ਜਿਹੜਾ ਬਚਿਆ ਨਾਲੋਂ, ਜਦੋਂ ਆਪਾਂ ਸੂਟ ਕਟਿੰਗ ਕਰਦੇ ਹਾਂ। ਤੇ ਇਹ ਕੱਪੜਾ ਇਸ ਤਰ੍ਹਾਂ ਦਾ ਹੈਗਾ ਜੀ, ਇੰਨਾ ਬਚਿਆ ਨਾਲੋਂ ਇਹ ਕਮੀਜ਼ ਦਿਓ ਘੇਰਾ ਲਾ ਲਾ ਕੇ ਨਾਲੋਂ ਲੱਥਾ, ਤੇ ਉਹਦਾ ਆਪਾਂ ਮਿਣ ਲੈਂਦੇ ਹਾਂ ਇਹ ਕਿੰਨੇ ਇੰਚ ਹੈ। ਇਹ ਤੇਰਾਂ ਇੰਚ ਦੇ ਲਗਭਗ, ਪਰ ਤੇਰਾਂ ਇੰਚ ਚਾਹੀਦਾ ਆਪਾਂ ਨੂੰ, ਕਿਉਂਕਿ ਸਾਢੇ ਛੇ ਇੰਚ ਹੁੰਦਾ ਆਪਾਂ ਜੇਬ ਚੌੜੀ ਕੱਟਣੀ ਹੈ, ਤੇ ਆਪਾਂ ਚੌਦਾਂ ਇੰਚ ਕੱਟਣੀ ਹੈ ਲੰਬੀ। ਤੇ ਇਹਨੂੰ ਆਪਾਂ ਦੂਹਰਾ ਫੋਲਡ ਕਰ ਲਾਂਗੇ ਜੀ, ਚੌਦਾਂ ਨੂੰ ਦੋ ਵਾਰਾਂ ਇਸ ਤਰ੍ਹਾਂ ਕਰਕੇ ਦੂਹਰਾ ਫੋਲਡ ਅਠਾਈ ਇੰਚ ਹੋ ਜਾਊਗਾ ਇਹ, ਚੌਦਾਂ ਦੂਣਾ ਅਠਾਈ। ਜਾਂ ਤੁਸੀਂ ਵੇ ਆਈਂ ਲੰਮੀ ਨੇ ਵੀ ਐਂ ਕਰ ਲਿਓ, ਇਸ ਤਰ੍ਹਾਂ ਕਰਕੇ ਪਹਿਲਾਂ ਹੀ ਐਂ ਕਰਕੇ ਫੇਰ ਫੋਲਡ ਕਰ ਲਿਓ, ਜਾਂ ਐਂ ਕਰਕੇ ਫੇਰ ਫੋਲਡ ਕਰ ਲਿਓ, ਇਹ ਤੁਹਾਡੀ ਮਰਜ਼ੀ ਰਹੂਗੀ। ਤੇ ਆਪਾਂ ਇਸ ਤਰ੍ਹਾਂ ਦੂਹਰਾ ਫੋਲਡ ਕਰ ਲਿਆ, ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਫੇਰ ਲੰਮੇ ਲੋਟ ਪਹਿਲਾਂ ਦੂਹਰਾ ਕੀਤਾ ਸੀ, ਤੇ ਹੁਣ ਇਹਨੂੰ ਇਸ ਤਰ੍ਹਾਂ ਚੌੜੇ ਲੋਟ ਆਪਾਂ ਦੂਹਰਾ ਕਰ ਲੈਂਦੇ ਹਾਂ। ਦੂਹਰਾ ਇਸ ਤਰ੍ਹਾਂ ਕਰਕੇ ਰੱਖ ਲਿਆ ਜੀ। ਇਹ ਚੌਦਾਂ ਇੰਚ ਹੈ ਤੇ ਇਹਦੀ ਸਾਢੇ ਛੇ ਇੰਚ ਹੈਗੀ ਆ ਚੌੜਾਈ। ਇਸ ਤਰ੍ਹਾਂ ਕਰ ਲਿਆ ਫੋਲਡ ਆਪਾਂ। ਤੇ ਹੁਣ ਜਿਹੜਾ ਬੰਦ ਵਾਲਾ ਪਾਸਾ, ਉਧਰਲੇ ਪਾਸਿਓਂ ਨਹੀਂ ਕਾਟ ਪੈਣੀ ਜੀ, ਦੂਜੇ ਪਾਸਿਓਂ ਕਾਟ ਪਊਗੀ। ਜਾਂ ਤੁਸੀਂ ਇਹਨੂੰ ਫੇਰ ਕੇ ਆਪਦੇ ਹੱਥ ਵੱਲ ਕਰ ਲਿਓ, ਇਸ ਤਰ੍ਹਾਂ ਕਰ ਲਿਓ। ਜਿੱਧਰ ਤੁਹਾਡਾ ਹੱਥ ਦਾ ਰਸੂਤ ਹੋਇਆ ਉਧਰ ਉਧਰਲੀ ਸਾਈਡ ਨੂੰ ਤੁਸੀਂ ਇਹਨੂੰ ਘੁਮਾ ਕੇ ਕਰ ਲਿਓ। ਇਹ ਇੱਧਰਲਾ ਪਾਸਾ ਬੰਦ ਹੈ ਜੀ ਤੇ ਇੱਧਰਲਾ ਪਾਸਾ ਹੈਗਾ ਇਹਦਾ ਖੁੱਲ੍ਹਾ। ਤੇ ਇੱਥੋਂ ਆਪਾਂ ਨਿਸ਼ਾਨੀ ਲਾਵਾਂਗੇ ਜੀ ਉੱਪਰੋਂ ਛੱਡ ਕੇ ਤਿੰਨ ਇੰਚ, ਇੱਥੇ ਲਾਵਾਂਗੇ ਸਾਢੇ ਛੇ ਇੰਚ ਦੀ ਨਿਸ਼ਾਨੀ, ਜਿੰਨਾ ਇੰਚ ਆਪਣਾ ਹੈਗਾ ਰੱਖਿਆ ਮੂੰਹ ਜੇਬ 'ਚ ਹੱਥ ਪਾਉਣ ਨੂੰ। ਤੇ ਹੁਣ ਇਹਦੀ ਇਸ ਤਰ੍ਹਾਂ ਇੱਧਰੋਂ ਆਪਾਂ ਐਂ ਕਰਕੇ ਕਾਟ ਪਾ ਦਾਂਗੇ, ਇਸ ਤਰ੍ਹਾਂ ਕਰ ਕਰਕੇ ਥੋੜ੍ਹੀ ਜਿਹੀ ਗੋਲਾਈ ਦੇ ਦਾਂਗੇ, ਸ਼ੇਪ ਦੇ ਦਾਂਗੇ। ਇੰਨਾ ਕੁ ਤਾਂ ਵਿੱਚ ਵੀ ਆਊਗਾ ਜੀ, ਉਹਦੇ ਪਜਾਮੇ ਦੇ ਨਾਲ ਅਟੈਚ ਹੋ ਜੂਗੀ। ਇੱਥੋਂ ਢਾਈ ਇੰਚ ਤੇ ਇੱਧਰੋਂ ਆਪਾਂ ਇਹਨੂੰ ਸ਼ੇਪ ਦੇ ਕੇ ਨਾਲੋਂ ਕੱਟ ਦਾਂਗੇ। ਇਸ ਤਰ੍ਹਾਂ ਹੋ ਗਿਆ। ਇਹਨੂੰ ਉੱਪਰੋਂ ਵੀ ਆਪਾਂ ਇਹਨੂੰ ਖੋਲ੍ਹ ਦਾਂਗੇ।
ਇਸ ਤਰ੍ਹਾਂ ਖੋਲ੍ਹਤਾ ਜੀ ਉੱਪਰੋਂ ਵੀ, ਤੇ ਇਹਦੇ ਆਪਾਂ ਇੱਥੇ ਲਾ ਲਾਂਗੇ ਟੱਕ, ਜਿਹੜੇ ਆਪਾਂ ਜੇਬ ਦੇ ਵਿੱਚ ਹੱਥ ਪਾਉਣਾ ਵਾ, ਉੱਥੋਂ ਨਾਲ ਸਟਿਚ ਕਰਨਾ ਵਾ। ਇੱਥੋਂ ਆਪਾਂ ਤਿੰਨ ਇੰਚ ਛੱਡ ਕੇ ਲਾਏ ਸੀ, ਉਹ ਨਿਸ਼ਾਨ ਦੂਜੇ ਪਾਸੇ ਰਹਿ ਗਿਆ, ਆਪਾਂ ਇੱਧਰੋਂ ਹੋਰ ਲਾ ਲੈਂਦੇ ਹਾਂ। ਤਿੰਨ ਇੰਚ ਛੱਡ ਕੇ ਲਾਇਆ ਸੀ ਸਾਢੇ ਛੇ ਇੰਚ ਤੇ। ਹੁਣ ਇਹਨੂੰ ਆਪਾਂ ਇੱਥੇ ਥੋੜ੍ਹੇ ਥੋੜ੍ਹੇ ਕੱਟ ਲਾ ਲਾਂਗੇ। ਇਸ ਤਰ੍ਹਾਂ ਕਰਕੇ ਇਹਦੀ ਇਹਦੇ ਕੱਟ ਲਾ ਲਾਂਗੇ ਆਪਾਂ। ਆਹ ਜਿਹੜਾ ਸਾਰਾ ਆਹ ਕੰਨੀ ਇਹਦੇ ਤੇ ਨੰਬਰ ਜੇ ਲਿਖੇ ਹੋਏ ਆ, ਇਹ ਆਪਾਂ ਵਿੱਚ ਹੀ ਦੇ ਦਾਂਗੇ, ਸਿਲਾਈ ਦੇ ਦਿਸਣਗੇ, ਦਿਸੂਗੀ ਨਾ ਉੱਪਰ। ਇਸ ਤਰ੍ਹਾਂ ਕਰਕੇ ਇਹਦੇ ਆਪਾਂ ਕੱਟ ਲਾ ਲਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਸਟਿਚਿੰਗ ਵੱਲ। ਇਸ ਤਰ੍ਹਾਂ ਇੱਕ ਵੱਡਾ ਇੱਕ ਛੋਟਾ ਪੱਲਾ ਲੈ ਕੇ ਪਜਾਮੇ ਦਾ ਜੀ, ਆਪਾਂ ਜਿਹੜਾ ਕੱਟਿਆ ਪਜਾਮਾ, ਤੇ ਉਹਨੂੰ ਆਪਾਂ ਪਹਿਲਾਂ ਲੈਂਦੇ ਹਾਂ ਜੜ। ਸੈਂਟਰ ਵਾਲਾ ਪਾਸਾ ਜਿੱਥੇ ਵਿਚਾਲੇ ਆਸਣ ਆਉਂਦਾ, ਉਹ ਪਾਸਾ ਆਪਾਂ ਪਹਿਲਾਂ ਨਾਲ ਦੋਵਾਂ ਨੂੰ ਜੜ ਲਈਏ। ਇਸ ਤਰ੍ਹਾਂ ਆਪਾਂ ਲੈਂਦੇ ਹਾਂ ਜੜ ਇਹਨੂੰ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਇੱਕ ਸਾਈਡ ਆਹ ਜੜ ਲਈ ਅੱਗੇ, ਤੇ ਆਹ ਸਾਈਡ ਆਪਾਂ ਹੁਣ ਐ ਜੜ ਲਈ ਆ। ਇੱਕ ਵੱਡਾ ਇੱਕ ਛੋਟਾ ਜੜ ਲਿਆ। ਨਾਲ ਇਹਦੇ ਜਿਹੜਾ ਛੋਟਾ ਹੀ ਸਾਈਡ ਹੈ ਉਹਨੂੰ ਆਪਾਂ ਲਵਾਂਗੇ ਐਂ ਫੜ। ਛੋਟੀ ਸਾਈਡ ਇਸ ਤਰ੍ਹਾਂ ਲੈ ਕੇ ਜੀ, ਤੇ ਜਿਹੜੀ ਆਪਣੀ ਹੈਗੀ ਜੇਬ ਆਪਾਂ ਕੱਟੀ ਹੋਈ ਆ ਲਾਉਣ ਵਾਸਤੇ, ਉਹਨੂੰ ਆਪਾਂ ਇਸ ਤਰ੍ਹਾਂ ਕਰਕੇ ਜਿਹਦੇ ਥੱਲੇ ਆਪਾਂ ਕਾਟ ਪਾਈ ਸੀ ਨੀਚੇ, ਉਹ ਥੱਲੇ ਪਾਸੇ ਕਰ, ਥੱਲੇ ਜਿਹੜੇ ਆ ਪਾਸੇ ਪਾਸਾ ਕਰਕੇ ਇਸ ਤਰ੍ਹਾਂ ਇਹਨੂੰ ਆਪਾਂ ਆਹ ਕੱਟ ਲਈਏ ਥੋੜ੍ਹੇ ਜਿਹੇ, ਇਹਦੇ ਫਲੂਸੜੇ ਜਿਹੇ ਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਜੜ ਲਾਂਗੇ ਇਹਦੇ ਨਾਲ, ਜਾਂ ਟੱਕ ਨੂੰ ਟੱਕ ਲਾ ਕੇ। ਇਸ ਤਰ੍ਹਾਂ ਇਹ ਪੁੱਠੇ ਪਾਸੇ ਕਰਕੇ ਜੀ, ਇਸ ਟੱਕ ਨੂੰ ਇਸ ਟੱਕ ਦੇ ਨਾਲ ਐਂ ਮਿਲਾ ਕੇ ਤੇ ਇਹਨੂੰ ਇਸ ਤਰ੍ਹਾਂ ਆਪਾਂ ਕਰ ਦਾਂਗੇ, ਇਸ ਤਰ੍ਹਾਂ ਕਰਕੇ ਫੋਲਡ ਕਰ ਲਾਂਗੇ ਤੇ ਹੁਣ ਇੱਥੋਂ ਧਰ ਕੇ ਤੇ ਸਿਉਣ ਲਾ ਦਾਂਗੇ। ਇਸ ਤਰ੍ਹਾਂ ਕਰ ਲਿਆ ਜੀ। ਹੁਣ ਇਹਨੂੰ ਆਪਾਂ ਭਾਵੇਂ ਤੁਸੀਂ ਉੱਪਰੋਂ ਨੀਚੇ ਨੂੰ ਲੈ ਜਾਓ ਤੇ ਭਾਵੇਂ ਨੀਚੇ ਉੱਪਰ ਨੂੰ ਲੈ ਜਾਓ, ਇਸ ਤਰ੍ਹਾਂ ਕਰਕੇ ਆਪਾਂ ਇਹਦੀ ਸਿਉਣ ਲਾ ਦਿੰਦੇ ਹਾਂ। ਆਹ ਲਓ ਜੀ, ਇਸ ਤਰ੍ਹਾਂ ਆਪਣੀ ਸਿਉਣ ਲੱਗ ਗਈ। ਕਿਉਂਕਿ ਜੇ ਆਪਾਂ ਕੰਨੀ ਨਾਲ ਕੰਨੀ ਲਾਵਾਂਗੇ ਤੇ ਫਿਰ ਆਪਾਂ ਨੂੰ ਫੋਲਡ ਕਰਨ ਦੀ ਲੋੜ ਨਹੀਂ, ਆਪਾਂ ਇੱਕ ਫੋਲਡ ਦੇ ਵਿੱਚ ਹੀ, ਇੱਕ ਤਹਿ ਦੇ ਵਿੱਚ ਹੀ ਇਹਨੂੰ ਇਸ ਤਰ੍ਹਾਂ ਕਰਕੇ ਜੜ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਜੀ ਜੇਬ ਪੁੱਠੀ ਕਰਕੇ, ਤੇ ਇਹਨੂੰ ਜੇਬ ਨੂੰ ਇਸ ਕੰਨੀ ਤੋਂ ਇੱਥੋਂ ਧਰ ਕੇ ਆਪਾਂ ਸਿਲਾਈ ਕਰ ਦਾਂਗੇ ਇੱਥੋਂ ਤੱਕ। ਇੱਥੋਂ ਹੀ ਜਿੱਥੋਂ ਕਾਟ ਪਾਈ ਉੱਥੋਂ ਹੀ ਸਿਉਣੀ ਹੈ, ਦੂਜੀ ਆਪਾਂ ਨਹੀਂ ਸਿਉਣੀ। ਇਸ ਤਰ੍ਹਾਂ ਤੇ ਦੂਹਰੀ ਸਿਲਾਉਣ ਮਾਰ ਕੇ ਜੀ ਆਪਾਂ ਇਹਨੂੰ ਸਟਿਚ ਕਰ ਲਿਆ ਤੇ ਇਹਨੂੰ ਕਰ ਲਾਂਗੇ ਸਿੱਧਾ। ਜੇਬ ਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਜੇਬ ਸਿੱਧੀ ਕਰ ਲਈ ਜੀ ਆਪਾਂ। ਤੇ ਜੇਬ ਸਿੱਧੀ ਕਰਨ ਤੋਂ ਬਾਅਦ ਜਿਹੜਾ ਆਪਣਾ ਆਹ ਜਿਹੜੇ ਸਾਈਡ ਤੇ ਆਪਾਂ ਆਹ ਸਿਉਣ ਲਾਈ ਸੀਗੀ, ਜੇਬ ਜੜੀ ਸੀ, ਤੇ ਇਹਦੇ ਨਾਲ ਹੀ ਆਪਾਂ ਮੂੰਹ ਜੋਗਾ ਛੱਡ ਕੇ ਦੋਵਾਂ ਪਾਸਿਆਂ ਤੋਂ ਮੱਥਿਆਂ ਤੇ ਕੱਚੀ ਸਿਉਣ ਲਾ ਦਾਂਗੇ। ਇੱਥੋਂ ਤੱਕ ਟੱਕ ਤੱਕ ਜਿੱਥੇ ਟੱਕ ਲੱਗਾ ਸੀ ਉੱਪਰੋਂ ਸਿਉਂ ਦਾਂਗੇ ਤੇ ਉੱਧਰੋਂ ਇੱਧਰੋਂ ਨੀਚਿਓਂ ਇੱਥੋਂ ਇਹਦੇ ਨਾਲ ਐਂ ਸਟਿਚ ਕਰ ਦਾਂਗੇ। ਤੇ ਦੂਜਾ ਜਦੋਂ ਆਪਾਂ ਜੜਾਂਗੇ ਨਾਲ ਤੇ ਇਹਦੇ ਉੱਪਰ ਆ ਕੇ ਐਂ ਜੜਿਆ ਜਾਊਗਾ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਸਟਿਚ ਕਰ ਦਿੰਨੇ ਆ ਜੀ ਨਾਲ, ਇਸ ਤਰ੍ਹਾਂ ਕਰਕੇ ਸਟਿਚ ਕਰ ਲਿਆ ਜੀ ਆਪਾਂ। ਐਂ ਇੱਧਰਲਾ ਜਿਹੜੇ ਆਹ ਵਾਲੀ ਸਾਈਡ ਨਹੀਂ ਹੋਇਆ ਸੀ ਸਟਿਚ, ਇਹਦੇ ਨਾਲ ਇੱਥੇ ਮੱਥੇ ਜੋੜ ਤੇ ਇੱਧਰ ਉਧਰੋਂ ਨੀਚੇ ਵਾਲੀ ਸਾਈਡ ਤੋਂ ਇਹਦੇ ਮੱਥੇ ਜੋੜ ਤੇ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਵਾਧੂ ਘਾਟੂ ਧਾਗਾ ਲੈਂਦੇ ਹਾਂ ਕੱਟ, ਤੇ ਆਪਾਂ ਇਵੇਂ ਦੂਜੀ ਸਾਈਡ ਸਿਉਂ ਕੇ ਤੇ ਫਿਰ ਆਪਾਂ ਦੂਜੀ ਸਿਉਣ ਲਾ ਕੇ ਦਿਖਾਉਣੀ ਆ ਤੁਹਾਨੂੰ। ਹੁਣ ਆਪਾਂ ਵਿਚਾਲਿਓਂ ਆਸਣ ਜੋੜਦੇ ਹਾਂ। ਆਸਣ ਆਪਾਂ ਦੋਵੇਂ ਆਏਂ ਫੜ ਕੇ ਜੀ ਪੱਲੇ ਇਹਦੇ, ਤੇ ਇਹਨੂੰ ਆਹ ਕੰਨੀ ਤੋਂ ਮੈਂ ਇਸ ਤਰ੍ਹਾਂ ਐਂ ਕਰਕੇ ਫੋਲਡ ਕਰਕੇ ਤੇ ਇੱਥੇ ਸਿਉਣ ਮਾਰੂੰਗੀ, ਤੇ ਤਾਂ ਕਿ ਇਹ ਆਪਾਂ ਨੂੰ ਇੰਟਰਲੋਕ ਕਰਨ ਦੀ ਲੋੜ ਨਹੀਂ ਪੈਂਦੀ, ਨਾਲੇ ਮਜ਼ਬੂਤੀ ਨਾਲ ਹੋਊਗਾ। ਆਜੋ ਤੁਹਾਨੂੰ ਦਿਖਾਈਏ।
ਲਓ ਜੀ, ਆਪਾਂ ਇਹ ਸਾਰੇ ਏਰੀਏ ਤੇ ਇੱਥੇ ਇਸ ਤਰ੍ਹਾਂ ਸਿਉਣ ਮਾਰ ਲਈ ਆ। ਹੁਣ ਜਿਹੜਾ ਇਹ ਵਾਲੀ ਸਾਈਡ ਆ, ਜਿੱਧਰ ਆਪਣੇ ਧਾਗੇ ਆਏ ਆ, ਉਹ ਉਹਨੂੰ ਸਾਈਡ ਨੂੰ ਐਂ ਖੋਲ੍ਹ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਸਿਉਣ ਲਾ ਦਾਂਗੇ। ਇਸ ਤਰ੍ਹਾਂ ਜਿਹੜਾ ਆਸਣ ਆ ਆਪਣਾ, ਵਿਚਾਲੇ ਝੋਲੀ ਵਾਲੀ ਸਿਉਣ ਲਾਈ ਸੀ, ਉਹਦਾ ਇੱਕ ਸਾਈਡ ਇੱਧਰਲੀ ਸਾਈਡ ਕਰ ਲੈਣਾ, ਇੱਕ ਇੱਧਰਲੀ ਸਾਈਡ ਕਰਕੇ ਇਸ ਤਰ੍ਹਾਂ ਤੇ ਇਹਦੀ ਸਿਉਣ ਲਾਤੀ। ਹੁਣ ਜੀ ਇਹ ਸਾਰੀ ਦੱਬੀ ਗਈ ਸਿਉਣ, ਆਹ ਦੇਖੋ, ਤੇ ਇੱਧਰਲੇ ਪਾਸੇ ਵੀ ਸਫਾਈ ਦੇਖੋ। ਇਸ ਤਰ੍ਹਾਂ ਕਰਕੇ ਸਿਉਣ ਲਾਉਣੀ। ਹੁਣ ਆਪਾਂ ਸਾਈਡਾਂ ਵਾਲੀਆਂ ਸਿਉਣਾਂ ਲਾਉਣੀ, ਜਿਹੜੀਆਂ ਆਪਾਂ ਜੇਬ ਕੋਲੇ ਲਾਉਣੀਆਂ। ਆਹ ਦੇਖੋ ਜੀ, ਆਪਣਾ ਜਿਹੜੀ ਇਹ ਦੂਜੀ ਸਾਈਡ ਉਹ ਨੀਚੇ ਆ ਗਈ, ਜੇਬ ਵਾਲਾ ਸਾਈਡ ਉੱਪਰ ਹੈ। ਤੇ ਹੁਣ ਇਹ ਇਸ ਤਰ੍ਹਾਂ ਹੀ ਸਿਉਣ ਲੱਗ ਜੂ, ਆਪਾਂ ਨੂੰ ਕੋਈ ਝੰਜਟ ਕਰਨ ਦੀ ਲੋੜ ਨਹੀਂ। ਜਦੋਂ ਇੱਥੋਂ ਆਏ ਤੇ ਉਦੋਂ ਆਪਾਂ ਇਹਨੂੰ ਇੱਥੋਂ ਆਏ ਕਰਕੇ ਸਿਉਣ ਲਾ ਦਾਂਗੇ। ਆਜੋ ਤੁਹਾਨੂੰ ਦਿਖਾਈਏ। ਇੱਥੇ ਇੱਕ ਦੋ ਵਾਰ ਆਪਾਂ ਮੋੜਾ ਲਾ ਲਾਂਗੇ ਤਾਂ ਕਿ ਜੇਬ 'ਚ ਕਈ ਵਾਰ ਹੱਥ ਪਾਉਣ ਜਾਂ ਭਾਰੀ ਚੀਜ਼ ਪਾਉਣ ਨਾਲ ਧਾਗੇ ਨਾ ਟੁੱਟਣ। ਇਸ ਤਰ੍ਹਾਂ ਆਪਾਂ ਇਹਦੀ ਸਿਉਣ ਲਾਈ ਜਾਵਾਂਗੇ। ਹੁਣ ਜੇਬ ਵਾਲਾ ਜਿਹੜਾ ਫੋਲਡ ਕੀਤਾ ਸੀ ਸਾਈਡ, ਉਹ ਸਾਈਡ ਤੇ ਕੱਢਤੀ, ਇਸ ਤਰ੍ਹਾਂ ਇੱਧਰਲੀ ਸਾਈਡ ਆ ਗਈ ਤੇ ਇਹਨੂੰ ਆਪਾਂ ਸਿਉਣ ਲਾ ਲਾਂਗੇ। ਇੱਥੋਂ ਜਾ ਕੇ ਫੇਰ ਇਹਦੇ ਉੱਪਰ ਆਪਾਂ ਪਹਿਲੀ ਵਾਲੀ ਸਾਈਡ ਤੇ ਆ ਜਾਂਗੇ। ਇੱਥੇ ਫੇਰ ਆਪਾਂ ਮੂੰਹ ਤੇ ਮੋੜਾ ਲਾ ਲਾਂਗੇ। ਲਓ ਜੀ, ਇਸ ਤਰ੍ਹਾਂ ਕਰਕੇ ਆਪਣੀ ਜੇਬ ਦੀ ਸਟਿਚਿੰਗ ਹੋ ਗਈ ਜੀ। ਇਸ ਤਰ੍ਹਾਂ ਜੇਬ ਬੜੇ ਸੌਖੇ ਢੰਗ ਨਾਲ ਲੱਗ ਜਾਂਦੀ ਹੈ। ਆਹ ਲਓ ਜੀ, ਦਿਖਾਈਏ ਤੁਹਾਨੂੰ, ਇਸ ਤਰ੍ਹਾਂ ਕਰਕੇ ਜੇਬ ਲੱਗ ਗਈ ਹੈ, ਐਂ ਸਫਾਈ ਹੈ। ਹੁਣ ਆਪਾਂ ਦੂਜੀ ਸਾਈਡ ਵੀ ਕਰ ਲਈਏ, ਫਿਰ ਆਪਾਂ ਪੂਰੇ ਪਜਾਮਾ ਰੈਡੀ ਕਰਕੇ ਦਿਖਾਉਣੇ ਆ। ਇਸ ਤਰ੍ਹਾਂ ਜੀ ਜਿੱਧਰਲੇ ਪਾਸੇ ਆਪ ਜੇਬਾਂ ਫੋਲਡ ਹੋਣਗੀਆਂ, ਆਪਾਂ ਇਸ ਤਰ੍ਹਾਂ ਸਿਲਾਈ ਕਰ ਲਈ ਹੈ ਐਂ ਕਰਕੇ। ਆਹ ਸਿਲਾਈ ਤੁਹਾਨੂੰ ਦਿਸਦੀ ਹੋਊਗੀ। ਇਸ ਤਰ੍ਹਾਂ ਕਰਕੇ ਆਪਾਂ ਇਹ, ਤਾਂ ਕਿ ਜਦੋਂ ਆਪਾਂ ਲਾਸਟਿਕ ਪਾਵਾਂਗੇ ਪਜਾਮੇ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਊਗੀ। ਆਪਾਂ ਐਂ ਸਿਲਾਈ ਲਾ ਲਈ ਹੈ ਇਹਨੂੰ। ਤੇ ਇੱਧਰਲੀ ਸਾਈਡ ਇੱਕ ਸਾਈਡ ਤੇ ਹਜੇ ਆਪਾਂ ਆਹ ਐਂ ਸਿਉਣ ਲਾਈ ਹੈ। ਇੱਥੋਂ ਸਿਉਣ ਸਟਾਰਟ ਕਰਕੇ ਇੱਥੇ ਫਿਰ ਮੋੜਾ ਲਾ ਲਿਆ ਜੀ, ਤੇ ਇੱਧਰ ਫੇਰ ਆ ਜਿਹੜਾ ਨੀਚੇ ਵਾਲੀ ਸਾਈਡ ਹੈ ਤੇ ਸਿਲਾਈ ਲਾ ਕੇ ਤੇ ਇਸ ਤਰ੍ਹਾਂ ਇੱਥੇ ਫੇਰ ਮੋੜਾ ਲਾ ਕੇ ਤੇ ਆਪਾਂ ਥੋੜ੍ਹਾ ਜਿਹਾ ਥੱਲੇ ਤੀਕ ਲਿਜਾ ਕੇ ਸਿਉਣ ਬੰਦ ਕਰਤੀ ਹੈ ਜੀ। ਇਸ ਤਰ੍ਹਾਂ ਮੁੜ ਕੇ ਜੇਬ ਦੀ ਪੂਰੀ ਮਜ਼ਬੂਤੀ ਹੋ ਜੂਗੀ ਤੇ ਇੱਥੋਂ ਫਟੂਗੀ ਨਾ, ਪਾਟੂਗੀ ਨਾ, ਮਜ਼ਬੂਤ ਹੋ ਜੂਗੀ। ਤਾਂ ਦੱਬਵੀਂ ਸਿਉਣ ਆਪਾਂ ਇਹਦੇ ਉੱਪਰ ਲਾਤੀ, ਇਸ ਤਰ੍ਹਾਂ ਕਰਕੇ ਮੋੜਾ ਲਾਤਾ ਜੀ।
ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਫਿਰ ਕਿਸੇ ਵੀਡੀਓ ਵਿੱਚ ਤੁਹਾਨੂੰ ਲਾਸਟਿਕ ਪਾਉਣੀ ਤੇ ਜਾਂ ਮਤਲਬ ਕਿ ਮੂਹਰੋਂ ਆਸਣ ਜੜਨਾ ਫਿਰ ਦੱਸਾਂਗੇ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। My home and my work ਮੇਰਾ ਚੈਨਲ ਆ, ਤੇ ਗਾਂਹ ਸ਼ੇਅਰ ਵੀ ਕਰ ਦਿਆ ਕਰੋ। Thank you ਜੀ।